ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਗਏ ਸੱਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਨੰਗਲ ਸ਼ਹੀਦਾਂ ਟੋਲ ਪਲਾਜ਼ੇ ਤੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਫੂਕ ਕੇ ਰੱਜ ਕੇ ਪਿੱਟ ਸਿਆਪਾ ਕੀਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ ਸਮੇਤ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਅਤੇ ਸਾਬਕਾ ਮੰਤਰੀ ਵਿਜੇ ਸਾਂਪਲਾ ਨੂੰ ਵੀ ਖਰੀਆਂ ਖਰੀਆਂ ਸੁਣਾਈਆਂ ਗਈਆਂ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਸਾਨਾਂ ਨੇ ਕਿਹਾ ਕਿ ਇੱਕ ਪਾਸੇ ਜਿੱਥੇ ਸਾਡੀਆਂ ਬਜ਼ੁਰਗ ਮਾਵਾਂ ਧਰਨੇ ਤੇ ਬੈਠੀਆਂ ਹਨ, ਉੱਥੇ ਹੀ ਦੂਜੇ ਪਾਸੇ ਭਾਜਪਾ ਦੀ ਸ਼ਹਿ ਤੇ ਕੰਗਣਾ ਰਣੌਤ ਵੱਲੋਂ ਸਾਡੀਆਂ ਬੀਬੀਆਂ ਤੇ ਭੱਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਕਿ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦਾ ਰਸਤਾ ਅਖਤਿਆਰ ਕੀਤਾ ਹੋਇਆ ਹੈ, ਪਰੰਤੂ ਬਾਵਜੂਦ ਇਸ ਦੇ ਪ੍ਰਧਾਨ ਮੰਤਰੀ ਦੇ ਕੰਨ ਤੇ ਕੋਈ ਜੂੰ ਤੱਕ ਨਹੀਂ ਸਰਕ ਰਹੀ। ਉਹਨਾਂ ਕਿਹਾ ਕਿ ਜੇਕਰ ਅਜਿਹੇ ਹਾਲਾਤ ਬਣੇ ਰਹੇ ਤਾਂ ਕਿਸਾਨਾਂ ਵੱਲੋਂ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ, ਜਿਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। HOSHIARPUR NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਸੋਮ ਪ੍ਰਕਾਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਮਰ ਗਿਆ, ਮਰ ਗਿਆ, ਮਰ ਗਿਆ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਹਾਏ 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 ਹਾਏ।
ਓਏ ਉੱਥੇ ਨੂੰ ਹੋਵੋ ਮੜੇ।
ਮਰ ਗਿਆ, ਮਰ ਗਿਆ। ਸੋਮ ਪ੍ਰਕਾਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋਮ ਪ੍ਰਕਾਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਾਏ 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 ਹਾਏ। ਮੋਦੀ ਕੁੱਤਾ ਹਾਏ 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 ਹਾਏ। ਮੋਦੀ ਕੁੱਤਾ ਹਾਏ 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 ਹਾਏ।
ਜਗਜੀਤ ਸਿੰਘ ਗਿੱਲ ਜੀ।
ਹਾਂਜੀ।
ਅੱਜ ਦਾ ਜਿਹੜਾ ਸਾਡੇ ਇਕੱਤੀ ਕਿਸਾਨ ਯੂਨੀਅਨ ਆ, ਉਹਨਾਂ ਨੇ ਪੂਰੇ ਆਲ ਇੰਡੀਆ ਦੇ ਵਿੱਚ ਜਿਹੜਾ ਆ ਉਹ ਮੋਦੀ ਦਾ ਜਿਹੜਾ ਪੁਤਲਾ ਆ, ਇਹ ਕੁੱਤਾ ਜਿਹੜਾ ਬੇਈਮਾਨ ਮੋਦੀ ਆ, ਇਹਦਾ ਅੱਜ ਅਸੀਂ ਪੁਤਲਾ ਸਾਨੂੰ ਉੱਪਰੋਂ ਉਹਨਾਂ ਨੇ ਮਤਲਬ ਐਲਾਨ ਕੀਤਾ ਸੀਗਾ ਤੇ ਉਹ ਅਸੀਂ ਫੂਕ ਕੇ ਹਟੇ ਆ, ਜਿਹਦੇ ਵਿੱਚ ਅਸੀਂ ਆਪਣੇ ਸਾਡੇ ਪੰਜਾਬ ਦੇ ਜਿਹੜੇ ਆ ਬਹੁਤ ਵੱਡੇ ਜਿਹੜੇ ਨੇਤਾ, ਜਿਹੜੇ ਉਹਦੇ ਕੌਲੀ ਚੱਟ ਹੈਗੇ ਆ ਮੋਦੀ ਦੇ, ਉਹਨਾਂ ਵਿੱਚ ਸੋਮ ਪ੍ਰਕਾਸ਼ ਸਾਡੇ ਮੰਤਰੀ ਤੇ ਵਿਜੇ ਸਾਂਪਲਾ ਜਿਹੜੇ ਆ ਸਾਬਕਾ ਮੰਤਰੀ, ਤੇ ਜਿਹੜੀ ਮੋਦੀ ਦੀ ਰਖੇਲ ਕੰਗਣਾ ਰਣੌਤ ਵਾ, ਜਿਹੜੀ ਸਾਡੀਆਂ ਬੀਬਾਂ ਬੀਬੀਆਂ ਤੇ ਭੈਣਾਂ ਨੂੰ ਉੱਥੇ ਕਹਿ ਰਹੀ ਸੀਗੀ ਕਿ ਸੌ ਸੌ ਰੁਪਈਆ ਲੈ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਆ ਰਹੀ ਆ ਆ ਰਹੀਆਂ ਆ। ਉਹਨੂੰ ਅੱਜ ਮੈਂ ਇਹ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਆ ਵੀ ਮੈਂ ਉਹਨੂੰ ਹਜ਼ਾਰ ਰੁਪਈਆ ਰੋਜ਼ ਦਾ ਦਿਆ ਕਰਨਾ, ਸਵੇਰੇ ਆ ਕੇ ਫੜ ਲਿਆ ਕਰੇ। ਸਾਡੇ ਜਿੰਨੇ ਵੀ ਉੱਥੇ ਸਾਥੀ ਗਏ ਉਹ ਆ, ਉਹਨਾਂ ਦੇ ਜਿਹੜੇ ਕੱਪੜੇ ਧੋਣ ਵਾਲੇ ਕੱਪੜੇ ਭਾਂਡੇ ਆ, ਉਹ ਸਾਫ਼ ਜ਼ਰੂਰ ਕਰਿਆ ਕਰੇ ਉੱਥੇ ਜਾ ਕੇ। ਤੇ ਬਾਕੀ ਜਿਹੜਾ ਮੋਦੀ ਆ, ਮੋਦੀ ਦੇ ਵੀ ਮੰਨ ਲਓ ਕਾਲੇ ਮੂੰਹ ਹੋ ਗਿਆ, ਪੂਰੀ ਉਹਦੀ ਜਿਹੜੀ ਆ ਪੂਰੇ ਵਰਲਡ ਲੈਵਲ ਤੇ ਜਿਹੜੀ ਨਿਖੇਧੀ ਕੀਤੀ ਜਾ ਰਹੀ ਆ।
ਜਿਹੜੇ ਪੂਰੇ ਦੇਖੋ ਇੰਡੀਆ ਦੇ ਵਿੱਚ ਤਾਂ ਸੀਗਾ ਹੀ, ਹੁਣ ਵਰਲਡ ਲੈਵਲ ਦੇ ਜਿਹੜੇ ਉਹਨਾਂ ਦੇ ਰਾਸ਼ਟਰਪਤੀ ਆ, ਪ੍ਰਧਾਨ ਮੰਤਰੀ ਆ ਸਾਰੀਆਂ ਕੰਟਰੀਆਂ ਦੇ, ਉਹ ਵੀ ਇਹਦੀ ਜਿਹੜੀ ਆ ਨਿਖੇਧੀ ਕਰ ਰਹੇ ਆ ਵੀ ਜਿਹੜਾ ਇਹ ਕੰਮ ਆ ਇਹ ਮਾੜਾ ਆ। ਅਸੀਂ ਕਹੀਦਾ ਭਗਵਾਨ ਨੂੰ ਕਹੀਦਾ ਦਾਤਾ, ਤੇ ਜਿਹੜਾ ਸਾਡਾ ਕਿਸਾਨ ਆ ਉਹਨੂੰ ਕਹਿੰਦੇ ਅੰਨਦਾਤਾ। ਇਹ ਜਿਹੜਾ ਸਾਡਾ ਅੰਨਦਾਤਾ ਆ ਉਹਨੂੰ ਹੀ ਦੇਖੋ ਰੋਲ ਰਿਹਾ ਆ, ਜਦ ਕਿ ਜਿਹੜਾ ਅੰਨ ਆ ਇਹਦੀ ਤਾਂ ਹਰੇਕ ਜਗ੍ਹਾ ਜ਼ਰੂਰਤ ਆ, ਚਾਹੇ ਜੰਗ ਦਾ ਮੈਦਾਨ ਹੋਵੇ, ਚਾਹੇ ਸਾਡੇ ਕੋਲ ਖੁਸ਼ੀ ਦਾ ਮਾਹੌਲ ਆ, ਚਾਹੇ ਗਮੀ ਦਾ ਮਾਹੌਲ ਆ। ਤੇ ਇਹ ਜਿਹੜਾ ਮੋਦੀ ਆ ਇਹਦੇ ਲਈ ਇਹ ਬਹੁਤ ਹੀ ਮਾੜੀ ਗੱਲ ਵਾ। ਬੀਜੇਪੀ ਲਈ ਜਿਹੜਾ ਸਮਾਂ ਚੱਲ ਰਿਹਾ ਬਹੁਤ ਹੀ ਮੰਦਭਾਗਾ ਸਮਾਂ ਆ, ਕਿਉਂਕਿ ਜਿਹੜੇ ਕੋਈ ਮੋਦੀ ਸਾਹਮਣੇ ਬੋਲ ਨਹੀਂ ਰਿਹਾ, ਹਰੇਕ ਜਿਹੜਾ ਆ ਬਸ ਉੱਥੇ ਚਾਪਲੂਸ ਜਿਹੜਾ ਕਰਕੇ ਆ ਜਾਂਦਾ ਆ, ਤੇ ਨਾ ਕੋਈ ਮੋਦੀ ਨੂੰ ਸਮਝਾਣੇ ਵਾਲਾ ਆ, ਤੇ ਮੋਦੀ ਜਿਹੜਾ ਉਹ ਸਿਰੇ ਦਾ ਬੇਵਕੂਫ ਆ।
ਕਿਆ ਹੁਣ ਇਹ ਮੰਗਾਂ ਮੰਗਣਗੇ ਕਿ ਨਹੀਂ?
ਦੇਖੋ ਜੀ, ਮੰਗਾਂ ਜਿਹੜੀਆਂ ਆ ਇਹ ਤਾਂ ਅਸੀਂ ਵੈਸੇ ਤਾਂ ਹੁਣ ਤਾਂ ਅਸੀਂ ਪਹਿਲਾਂ ਹੱਥ ਜੋੜ ਕੇ ਮਨਾਉਂਦੇ ਸੀਗੇ ਵੀ ਹੱਥ ਜੋੜਦੇ ਸੀਗੇ ਵੀ ਚਲੋ, ਕਿਉਂਕਿ ਸਾਡਾ ਧਰਮ ਇਹ ਆ ਹਰੇਕ ਦਾ ਸਤਿਕਾਰ ਕਰਨਾ ਤੇ ਸਰਬੱਤ ਦੇ ਭਲੇ ਦਾ ਜਿਹੜੀ ਅਰਦਾਸ ਕਰਨੀ ਆ, ਅਸੀਂ ਉੱਥੇ ਸੀਗੇ। ਜੇ ਉਹ ਤੋਂ ਗਾਹਾਂ ਵੀ ਸਾਨੂੰ ਇਹ ਉਕਸਾਵੇ, ਜੇ ਕਵੇ ਵੀ ਅਸੀਂ ਇਹ ਜਿਹੜਾ ਧਾਰਾ ਹੈਗਾ ਸੰਘਰਸ਼ ਇਹਨੂੰ ਇਹਨੂੰ ਤਾਰ ਪੀੜੋ ਕਰਨ ਤੇ ਆ ਗਏ ਜਾਂ ਕੋਈ ਸ਼ਾਸਨਾਂ ਖੇਡਣਗੇ, ਤਾਂ ਫਿਰ ਅਸੀਂ ਜੁੱਤੀ ਨਾਲ ਵੀ ਲੈਣਾ ਜਾਣਦੇ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਗੁਰਜਾਪ ਸਿੰਘ ਜੌਲ। ਤੇ ਆਪਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਟੋਲ ਪਲਾਜ਼ੇ ਬੰਦ ਕੀਤੇ ਹੋਏ ਆ, ਰੇਲਾਂ ਰੋਕੀਆਂ ਗਈਆਂ ਸੀਗੀਆਂ, ਤੇ ਉਹਦੇ ਜਿਹੜੇ ਕਾਨੂੰਨ ਪਾਸ ਕੀਤੇ ਉਹਦੇ ਵਿਰੋਧ ਦੇ ਵਿੱਚ ਆਪਾਂ ਕਿਸਾਨ ਜਥੇਬੰਦੀਆਂ ਦੇ ਹੁਕਮ ਦੇ, ਜਿੱਦਾਂ ਉਹਨੇ ਹੁਕਮ ਦਿੱਤਾ ਉਹਨਾਂ ਦੇ ਅਨੁਸਾਰ ਆਪਾਂ ਟੋਲ ਪਲਾਜ਼ਿਆਂ 'ਤੇ ਬੈਠੇ ਹਾਂ। ਤੇ ਸਾਡੇ ਜਿਹੜੇ ਕਿਸਾਨ ਵੀਰ ਆ, ਵੀਰ ਆ, ਬੀਬੀਆਂ, ਬਜ਼ੁਰਗ, ਸਾਰੇ ਨੌਜਵਾਨ ਆ, ਦਿੱਲੀ ਜਿਹੜੇ ਜਾ ਕੇ ਉੱਥੇ ਮੋਰਚਾ ਲਾ ਕੇ ਬੈਠੇ ਆ, ਤੇ ਮੋਦੀ ਸਰਕਾਰ ਆ ਉਹਦੇ ਕੰਨ ਤੇ ਹਾਲੇ ਤੱਕ ਜੂੰ ਨਹੀਂ ਸਰਕ ਰਹੀ। ਸੋ ਮੈਂ ਮੋਦੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਕਾਨੂੰਨ ਆ ਇਹ ਹਾਲੇ ਇਹਦੇ ਕੋਲ ਟਾਈਮ ਹੈਗਾ ਕਿ ਇਹ ਵਾਪਸ ਲੈ ਲਵੇ, ਨਹੀਂ ਤਾਂ ਫਿਰ ਜੇ ਜਿਸ ਹਿਸਾਬ ਨਾਲ ਇਹ ਚੱਲੂਗਾ ਉਹ ਤੋਂ ਦੋ ਕਦਮ ਆਪਾਂ ਅੱਗੇ ਚੱਲਾਂਗੇ। ਉਹਦਾ ਫਿਰ ਜੋ ਵੀ ਰਿਜ਼ਲਟ ਆਊਗਾ ਉਹ ਉਹਨੂੰ ਫਿਰ ਭੁਗਤਣਾ ਪਊਗਾ, ਉਹ 'ਚ ਚਾਹੇ ਮਾੜੇ ਆਵੇ ਚਾਹੇ ਚੰਗਾ ਰਿਜ਼ਲਟ ਆਵੇ। ਹਾਲੇ ਸਾਡਾ ਪੂਰਾ ਸ਼ਾਂਤਮਈ ਚੱਲ ਰਿਹਾ ਵਾ, ਸੋ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਚੱਲਦਾ ਰਹੇ ਸ਼ਾਂਤਮਈ, ਤੇ ਮੋਦੀ ਸਾਡੀਆਂ ਜਿਹੜੀਆਂ ਮੰਗਾਂ ਉਹ ਮੰਨ ਲਵੇ ਜੀ।